ਦਾਰ ਮਲਵਿੰਦਰ ਸਿੰਘ ਮਾਲੀ ਜਿਹੜੇ ਕਿ ਪੰਜਾਬ ਦੇ ਨਾ ਪੰਜਾਬ ਪੱਖੀ ਇੱਕ ਨੋਨ ਬੜੀ ਮਸ਼ਹੂਰ ਆਵਾਜ਼ ਆ ਪੋ ਪੋਲਿਟਿਕਲ ਐਨਾਲਿਸਟ ਵੀ ਨੇ ਉਹ ਜ਼ਿਆਦਾ ਤੌਰ ਬੈਠ ਕੇ ਸੋਸ਼ਲ ਮੀਡੀਆ ਤੇ ਫੇਸਬੁੱਕ ਇੰਸਟਾਗ੍ਰam ਟਵਿੱਟਰ ਤੇ ਜਾਂ ਮੀਡੀਆ ਆਣੇ ਦੇ ਨਾਲ ਚਰਚਾ ਕਰਦੇ ਨੇ ਪੰਜਾਬ ਦੇ ਹਾਲਾਤਾਂ ਨੂੰ ਐਨਾਲਾਈਜ਼ ਕਰਦੇ ਨੇ ਔਰ ਜਿੱਥੇ ਕਿਤੇ ਪੰਜਾਬ ਦੀ ਗੱਲ ਹੁੰਦੀ ਉਹਦੇ ਚ ਆਪਣਾ ਯੋਗਦਾਨ ਪਾਉਂਦੇ ਨੇ ਔਰ ਪੰਜਾਬ ਦੇ ਹੱਕ ਵਿੱਚ ਹਮੇਸ਼ਾ ਬੋਲਦੇ ਕੱਲ ਰਾਤ ਪਟਿਆਲੇ ਉਹਨਾਂ ਦੀ ਰਹਿਸ਼ ਤੋਂ ਲੇਟ ਰਾਤ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵੀਡੀਓ ਟਵਿੱਟਰ ਦੇ ਉੱਤੇ ਔਰ ਫੇਸਬੁੱਕ ਦੇ ਉੱਤੇ ਤੁਸੀਂ ਸ਼ਾਇਦ ਦੇਖੇ ਹੋਵੇ ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਸਖਤ ਸ਼ਬਦਾਂ ਚ ਨਿੰਦਿਆ ਕਰਦਾ ਵਾਂ ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਪੰਜਾਬ ਦੀ ਸਰਕਾਰ ਅ ਕਿਸੇ ਵਿਅਕਤੀ ਨੂੰ ਬੋਲਣ ਤੇ ਵੀ ਅਰੈਸਟ ਕਰ ਸਕਦੀ ਹੈ ਔਰ ਇਹ ਸਾਡਾ ਇੱਕ ਮੁੱਢਲਾ ਅਧਿਕਾਰ ਹੈ ਸਾਡੇ ਸੰਵਿਧਾਨ ਨੇ ਇਸ ਦੇਸ਼ ਵਿੱਚ ਦਿੱਤਾ ਫੰਡਮੈਂਟਲ ਰਾਈਟ ਕਿ ਨੇ ਫਰੀडम ਟੂ ਸਪੀਚ ਪਹਿਲਾਂ ਆਪਣੇ ਵਿਰੋਧੀਆਂ ਨੂੰ ਕਿਸੇ ਨੂੰ ਐਨਡੀਪੀਐਸ ਕੇਸ ਤੱਕ ਦਾ ਕਿਸੇ ਨੂੰ ਭ੍ਰਿਸ਼ਟਾਚਾਰ ਦੇ ਕੇਸ ਤੱਕ ਦਾ ਕਿਸੇ ਨੂੰ ਕੋ ਹੋਰ ਕੇਸ ਤੱਕ ਦਾ ਅੰਦਰ ਪੰਜਾਬ ਸਰਕਾਰ ਨੇ ਭਗਵੰਤਪਾਣ ਨੇ ਆਪਣੇ ਚੁਣ-ਚਣ ਕੇ ਵਿਰੋਧੀਆਂ ਨੂੰ ਔਰ ਇਹ ਸੁਨੇਹਾ ਦਿੱਤਾ ਸਾਰੀ ਪੋਲੀਟੀਕਲ ਜਮਾਤ ਨੂੰ ਕਿ ਖਬਰਦਾਰ ਜੇ ਤੁਸੀਂ ਪੰਜਾਬ ਦੇ ਸਰਕਾਰ ਮੌਜੂਦਾ ਦੇ ਖਿਲਾਫ ਬੋਲੋਗੇ ਤੇ ਉਹੀ ਹਸ਼ਰ ਕਰਾਂਗੇ ਜੋ ਅਸੀਂ ਖੇਰੇ ਦਾ ਕੀਤਾ ਜਾਂ ਭਾਨੇ ਸਿੱਧੂ ਦਾ ਕੀਤਾ ਜਾਂ ਕਾਂਗਰਸ ਦੇ ਬਹੁਤ ਸਾਰੇ ਦਰਜਨ ਤੋਂ ਉੱਤੇ ਆਗੂਆਂ ਦੇ ਕੀਤਾ ਉਹ ਹਸ਼ਰ ਕਰਾਂਗੇ ਉਹਦਾ ਨਤੀਜਾ ਹੋਇਆ ਕਿ ਹੌਲੀ-ਹੌਲੀ ਲੋਕੀ ਦੱਬ ਗਏ ਲੋਕੀ ਡਰਦੇ ਨੇ ਘਰਾਂ ਚ ਪਰਿਵਾਰ ਨੇ ਬੱਚੇ ਨੇ ਔਰਤਾਂ ਨੇ ਤੇ ਹੁਣ ਤਾਂ ਇਨਟੋਲਰੈਂਸ ਜਿਹਨੂੰ ਕਹਿੰਦੇ ਕਿ ਆਪਣੀ ਕ੍ਰਿਟਿਸਿਜ਼ਮ ਦਾ ਮਾਧਾ ਇੰਨਾ ਛੋਟਾ ਜਿਹਾ ਹੋ ਗਿਆ ਹੈ ਹਿਰਦਾ ਕਿ ਹੁਣ ਜਿਹੜਾ ਕੋਈ ਸੋਸ਼ਲ ਮੀਡੀਆ ਤੇ ਵੀ ਬੋਲਦਾ ਉਹਦੇ ਤੇ ਵੀ ਪਰਚੇ ਦਰਜ ਕਰਤੇ ਕੋਈ ਆਈਟੀ ਐਕਟ ਆ ਮੇਰੇ ਖਿਆਲ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਜਿਹੜਾ ਬੀਜੇਪੀ ਮੋਦੀ ਸਰਕਾਰ ਨੇ ਤਿੰਨ ਬੀਐਨਐਸ ਕਾਨੂੰਨ ਆਲਟਰ ਕੀਤੇ ਨੇ ਐਮੈਂਡਮੈਂਟ ਕਰਕੇ ਉਹਨਾਂ ਨੂੰ ਬਹੁਤ ਕੱੜੇ ਕਰਤਾ ਉਹਨਾਂ ਨੂੰ ਬਹੁਤ ਸਖਤ ਕਰਤਾ ਸ਼ੈਦ ਉਹਦੇ ਦੀਨਾਂ ਗ੍ਰਿਫਤਾਰੀ ਹੋਵੇ ਕਿਉਂਕਿ ਨਾਰਮਲ ਕੋਰਸ ਵਿੱਚ 3 ਸਾਲ ਤੋਂ ਘੱਟ ਸਜ਼ਾ ਵਾਲੇ ਕੇਸ ਵਿੱਚ ਤੁਹਾਨੂੰ ਪੁਲਿਸ ਨੋਟਿਸ ਦਿੰਦੀ ਆ ਤੁਹਾਨੂੰ ਬੁਲਾਉਂਦੀ ਆ ਔਰ ਮੌਕਾ ਦਿੰਦੀ ਆ ਤੁਹਾਨੂੰ ਆਪਣੀ ਗੱਲ ਰੱਖਣ ਦਾ ਲੇਕਿਨ ਇੱਥੇ ਤਾਂ ਰਾਤ ਨੂੰ ਚਪਟਾ ਮਾਰਿਆ ਉਹਦੇ ਘਰ ਪਰ ਕਿਉਂ ਔਰ ਯਾਦ ਰਹੇ ਕਿ ਮੇਰੇ ਖਿਆਲ ਮਾਲਵਿੰਦਰ ਸਿੰਘ ਮਾਲੀ ਇੱਕ ਸੀਨੀਅਰ ਸਿਟੀਜ਼ਨ ਨੇ ਇੱਕ ਰਿਸਪੈਕਟੇਬਲ ਇਨਸਾਨ ਹੈ ਆਪਣੇ ਘਰ ਵਿੱਚ ਬੈਠੇ ਸੀਗੇ ਕੋਈ ਵਾਰੰਟ ਨਹੀਂ ਕੋਈ ਕਾਰਨ ਨਹੀਂ ਬਸ ਦੱਸਾਂਗੇ ਦੱਸਾਂਗੇ ਚੱਕ ਕੇ ਤੇ ਉਸ ਨੂੰ ਲੈ ਕੇ ਨੇ ਆਈਟੀ ਐਕਟ ਵਿੱਚ ਸਿਰਫ ਕੋਈ ਬੋਲਣ ਵਾਸਤੇ ਕੋਈ ਲਿਖਣ ਵਾਸਤੇ ਇਹ ਮੈਂ ਸਮਝਦਾ ਕਿ ਤਾਨਾਸ਼ਾਈ ਜਿਹੜੀ ਹੈ ਤਾਂ ਫਿਰ ਬੀਜੇਪੀ ਨਾਲੋਂ ਵੀ ਜ਼ਿਆਦਾ ਰਿਕਾਰਡ ਤੋੜਤਾ ਆਪਣੀ ਸਰਕਾਰ ਨੇ ਔਰ ਕੱਲ ਪਰਸੇ ਕੇਜਰੀਵਾਲ ਸਾਹਿਬ ਜੋ ਬਾਹਰ ਆਏ ਨੇ ਉਹਨਾਂ ਨੇ ਬਹੁਤ ਉਠਿਆਂ ਤੇ ਚੜ ਕੇ ਰੌਲਾ ਪਾਇਆ ਕਿ ਬੀਜੇਪੀ ਨਾਲ ਬੀਜੇਪੀ ਨੇ ਮੋਦੀ ਕੇ ਕੇਂਦਰ ਸਰਕਾਰ ਨੇ ਸਾਡੇ ਨਾਲ ਬਹੁਤ ਤੱਕਾ ਕੀਤਾ ਸਾਡੇ ਤੇ ਝੂਠੇ ਪਰਚੇ ਦਰਜ ਇੱਕ ਮਿੰਟ ਮੰਨ ਕੇ ਚੱਲੀਏ ਕਿ ਝੂਠੇ ਪਰਚੇ ਨੇ ਕੀ ਤੁਸੀਂ ਪੰਜਾਬ ਦੇ ਵਿੱਚ ਘੱਟ ਕਰ ਰਹੇ ਹੋ ਲੋਕਾਂ ਦੇ ਨਾਲ ਔਰ ਇਹ ਜਿਹੜਾ ਤੁਸੀਂ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕੀਤਾ ਉਹਦੇ ਘਰੋਂ ਜਾ ਕੇ ਇੱਕ ਸੀਨੀਅਰ ਸਿਟੀਜ਼ਨ ਨੂੰ ਇੱਕ ਇੱਕ ਸਤਕਾਰਯੋਗ ਚੰਗਾ ਪੰਜਾਬ ਦੀ ਜਾਣੀ ਪਛਾਣੀ ਆਵਾਜ਼ ਨੂੰ ਤੁਸੀਂ ਇਹ ਮੈਸੇਜ ਦੇ ਰਹੇ ਸਾਰੇ ਜਿਹੜੇ ਨੈਟਿਜ਼ਨਸ ਕਹਿੰਦੇ ਨੇ ਜਿਹੜੇ ਸੋਸ਼ਲ ਮੀਡੀਆ ਯੂਜ਼ਰਸ ਕੇ ਖਬਰਦਾਰ ਅੱਜ ਤੋ ਬਾਅਦ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਜਿਹੜਾ ਉਹ ਪੰਜਾਬ ਸਰਕਾਰ ਦੇ ਖਿਲਾਫ ਡਾਂਗੂ ਲਿਖੇ ਤੇ ਨਾ ਕੋ ਬੋਲੇ ਕੀ ਇਸ ਨੂੰ ਜਮਹੂਰੀਅਤ ਕਹਿੰਦੇ ਨੇ ਕੀ ਇਸ ਨੂੰ ਬਦਲਾਵ ਕਹਿੰਦੇ ਨੇ ਕਿ ਤੁਸੀਂ ਇਹ ਚੇਂਜ ਲੈ ਕੇ ਆਉਣਾ ਚਾਹੁੰਦੇ ਸੀ ਕਿ ਅਸੀਂ ਤਾਂ ਇੱਕ ਅਨਡਿਕਲੇਅਰਡ ਐਮਰਜੈਂਸੀ ਪੰਜਾਬ ਦੇ ਵਿੱਚ ਲਾਗੂ ਕਰਾਂਗੇ ਦੋਸਤੋ ਆਪਾਂ ਸਭ ਨੂੰ ਆਪਣੇ ਆਪਣੇ ਥਾਂ ਤੇ ਇਕੱਠੇ ਹੋ ਕੇ ਆਪਣੀ ਆਪਣੀ ਆਵਾਜ਼ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਬਦਲਾਖੋਰੀ ਦੇ ਤਹਿਤ ਨਿਸ਼ਾਨਾ ਬਣਾ ਕੇ ਉਹਦੇ ਖਿਲਾਫ ਆਪਣੀ ਆਵਾਜ਼ ਜ਼ਰੂਰ ਬੁਲੰਦ ਕਰਨੀ ਚਾਹੀਦੀ ਹੈ ਆਪਣੇ ਕੋ ਬੜਾ ਪੁਰਾਣਾ ਵਿਰਸਾ ਵਾ ਬਹੁਤ ਬਹੁਤ ਸਾਡੇ ਪੁਰਖਿਆਂ ਨਾਲ ਸਾਡੇ ਗੁਰੂ ਸਾਹਿਬਾਂ ਨਾਲ ਸਾਡੇ ਬਜ਼ੁਰਗਾਂ ਦੇ ਨਾਲ ਬਹੁਤ ਇਦਾਂ ਹੀ ਤੱਕਾ ਹੁੰਦਾ ਰਿਹਾ ਵਾ ਔਰ ਅੱਜ ਵੀ ਸਰਕਾਰਾਂ ਤੱਕਾ ਕਰ ਰਹੀਆਂ ਔਰ ਦੇਖੋ ਭਗਵੰਤ ਮਾਨ ਆਪ ਹੀ ਬੋਲ ਬੋਲ ਕੇ ਚੜਿਆ ਜਿੱਥੇ ਵੀ ਪਹੁੰਚਿਆ ਅੱਜ ਮੁੱਖ ਮੰਤਰੀ ਬਣਿਆ ਉ ਬੇਸਿਕਲੀ ਇੱਕ ਫਰੀडम ਟੂ ਸਪੀਚ ਦੇ ਨਾਂ 'ਲੀ ਚੜਿਆ ਹੋਆ ਕਿਤੇ ਕੋ ਲੈਕਚਰ ਕਰਦਾ ਕਿਤੇ ਕੋ ਕਾਮੇਡੀ ਕਰਦੀ ਕਿਤੇ ਕੋ ਚੁਟਕਲਾ ਸੁਣਾਤਾ ਤੇ ਲੋਕਪ੍ਰਿਤਾ ਗੇਨ ਕਰਕੇ ਤੇ ਚੀਫ ਮਿਨਿਸਟਰ ਬਣਿਆ ਹੁਣ ਦੂਜਿਆਂ ਨੂੰ ਕਹਿੰਦਾ ਤੁਸੀਂ ਬੋਲਣਾ ਨਹੀਂ ਕਰ ਇਹ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਅਗਰ ਅਰਵਿੰਦ ਕੇਜਰੀਵਾਲ ਸਾਥ ਤੁਸੀਂ ਮੇਰੀ ਆਵਾਜ਼ ਸੁਣ ਰਹੇ ਹੋ ਘੱਟੋ ਘੱਟ ਕੁਝ ਤੁਸੀਂ ਸੁਧਾਰ ਕਰਕੇ ਦਿਖਾਓ ਪੰਜਾਬ ਦੇ ਵਿੱਚ ਕਿਉਂਕਿ ਤੁਸੀਂ ਆਪ ਹੁਣੇ 6 ਮਹੀਨੇ ਜੇਲ੍ਹ ਕਰਕੇ ਆਏ ਹੋ ਔਰ ਜੇਲ੍ਹ ਵਿੱਚ ਹਰ ਵਿਅਕਤੀ ਨੂੰ ਇੱਕ ਪੂਰੀ ਜ਼ਿੰਦਗੀ ਦੀ ਰੀਲ ਘੁੰਮਦੀ ਕਿ ਮੈਂ ਕਿਹਦੇ ਕਿਹਦੇ ਨਾਲ ਅਨਿਆਇ ਕੀਤਾ, ਧੱਕਾ ਕੀਤਾ ਜੇ ਆਪਾਂ ਹੁਣ ਵੀ ਸਬਕ ਨਹੀਂ ਸਿੱਖਾਂਗੇ। ਤਾਂ ਫਿਰ ਤਾਂ ਮੈਂ ਕਹਿੰਦਾ ਭਾਜਪਾ ਦੀ ਸਰਕਾਰ ਜਸਟੀਫਾਈਡ ਹੈ ਜਿਹਨੂੰ ਮਰਜ਼ੀ ਚੱਕ-ਫਲ ਕੇ ਅੰਦਰ ਦਿਆ ਕਰੇਗੀ ਤੇ ਸਾਰੇ ਪਿੱਛੋਂ ਸਪੋਰਟ ਕਰਿਆ ਕਰਨ। ਅਗਰ ਤੁਸੀਂ ਪੰਜਾਬ ਦੇ ਵਿੱਚ ਹੋ ਰੀਆਂ ਗੈਰ ਕਾਨੂੰਨੀ ਅ ਗ੍ਰਿਫਤਾਰੀਆਂ ਨੂੰ ਤੁਸੀਂ ਰੋਕੋਗੇ। ਅਸੀਂ ਤੁਹਾਡੀ ਹਮਦਤ ਕਰਾਂਗੇ ਜਦੋਂ ਤੁਹਾਡੇ ਨਾਲ ਕੋਈ ਗੱਲ ਗਲਤ ਹੋਵੇਗੀ। ਯਾਦ ਰੱਖੇ ਕਿ ਜਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਤੁਹਾਡੀ ਪੂਲ ਪਾਰਟੀ ਦੀ ਆਵਾਜ਼ ਉੱਨੀ ਨਹੀਂ ਸੀਗੀ। ਜਿਹਦੇ ਵਿੱਚ ਜੇ ਤੁਸੀਂ ਪੰਜਾਬ ਦੇ ਵਿੱਚ ਨਿਆਂ ਕਰਦੇ ਤੇ ਪੰਜਾਬ ਚ ਆਵਾਜ਼ ਸਭ ਤੋਂ ਜ਼ਿਆਦਾ ਤੁਹਾਡੇ ਹੱਕ ਵਿੱਚ ਚੱਲੀ ਸੀ ਤੁਸੀਂ ਬਹੁਤ ਉੱਥੇ ਕੋਸ਼ਿਸ਼ ਕੀਤੀ ਕਿ ਅਸੀਂ ਲੋਕਾਂ ਦੀ ਅਦਾਲਤ ਵਿੱਚ ਜਾਵਾਂਗੇ ਲੋਕਾਂ ਨੇ ਤਾਂ ਤੁਹਾਨੂੰ ਬੀਜੇਪੀ ਦੇ ਮੁਕਾਬਲੇ ਦੇ ਉੱਤੇ ਸੱਤ ਸੀਟਾਂ ਦੇ ਹਰਾਤਾ ਦਿੱਲੀ ਤੋਂ ਹੁਣ ਤੁਸੀਂ ਕਹਿ ਰਹੇ ਹੋ ਕਿ ਮੈਂ ਮੁੱਖ ਮੰਤਰੀ ਉਦੋਂ ਬਣੂੰਗਾ ਕਿ ਜਦੋਂ ਮੈਨੂੰ ਲੋਕੀ ਦੁਬਾਰਾ ਕੁਰਸੀ ਦੇ ਬਿਠਾਉਣਗੇ ਉਹ ਤਾਂ ਮੰਡੇਟ ਐਕਚੁਅਲੀ ਲੋਕ ਸਭਾ ਵਿੱਚ ਆ ਚੁੱਕਾ ਪਰ ਚਲੋ ਮੰਨ ਲਓ ਕਿ ਤੁਸੀਂ ਕਹਿੰਦੇ ਮੰਡੇਟ ਤੁਸੀਂ ਮੰਡੇਟ ਦੀ ਰਿਸਪੈਕਟ ਵੀ ਨਹੀਂ ਕਰ ਰਹੇ ਭਾਈ ਅਮਰਿਤਪਾਲ ਸਿੰਘ ਔਰ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਪਿਛਲੇ ਹ ਹੁਣ ਦੂਜੇ ਸਾਲ ਵਿੱਚ ਡਿਬਰੂਗੜ ਅਸਾਮ ਦੀਆਂ ਜ਼ਿਲ੍ਹਿਆਂ ਚ ਬੰਦ ਕੀਤੇ ਆ ਤੇ ਜੇ ਮੰਡਟ ਦੀ ਤੁਸੀਂ ਕਦਰ ਕਰਦੇ ਫਿਰ ਉਹਨੂੰ ਰਿਲੀਜ਼ ਕਰੋ ਖਡੂਰ ਸਾਹਿਬ ਤੋਂ ਲੋਕਾਂ ਨੇ 2 ਲੱਖ ਤੋਂ ਵੱਧ ਵੋਟਾਂ પાਕੇ ਜਿਤਾ ਦਿੱਤਾ ਵਾ ਸੋ ਕਿਸੇ ਗੱਲ ਦੇ ਉੱਤੇ ਤਾਂ ਆਪਣਾ ਪਹਿਰਾ ਦਿਓ ਜੋ ਤੁਸੀਂ ਉਸੂਲ ਘੜੇ ਸੀ ਅੱਜ ਤੋਂ 2014 ਅੰਦੋਲਨ ਦੇ ਰਾਹੀ ਨਿਕਲੀ ਪਾਰਟੀ ਤੁਸੀਂ ਤਾਂ ਆ ਯਾਰ ਭਾਜਪੀ ਨਾਲੋਂ ਉਮੀਦ ਤੇ ਮਗਰਲੀਆਂ ਪਾਰਟੀਆਂ ਨਾਲੋਂ ਵੀ ਜ਼ਿਆਦਾ ਤਾਨਾਸ਼ਾਹੀ ਕੰਮ ਕਰ ਰਹੇ ਆ ਮੇਰਾ ਮਲਵਿੰਦਰ ਸਿੰਘ ਮਾਲੀ ਨਾਲ ਕੋ ਸਰੋਕਾਰ ਨਹੀਂ ਕਾ ਸਿਰਫ ਕਦੀ ਕਦਾ ਟੈਲੀਫੋਨ ਤੇ ਗੱਲ ਹੋਈ ਪਰ ਮੈਨੂੰ ਦੁੱਖ ਹੋਇਆ ਜਿਸ ਢੰਗ ਦੇ ਨਾਲ ਉਹਨਾਂ ਨੂੰ ਘਰੋਂ ਜਾ ਕੇ ਗ੍ਰਿਫਤਾਰ ਔਰ ਸਿਰਫ ਮਹਿਜ਼ ਬੋਲਣ ਦੇ ਵਾਸਤੇ ਦਿਸ ਇਜ਼ ਹਾਈਲੀ ਡਿਪਲੋਰੇਬਲ ਹਾਈਲੀ ਕੰਡੈਮਨੇਬਲ ਔਰ ਕੋਈ ਵੀ ਚੰਗਾ ਵਿਅਕਤੀ ਜਿਹੜਾ ਥੋੜੀ ਜਿਹੀ ਵੀ ਸੋਚ ਰੱਖਦਾ ਚਾਹੇ ਪੋਲਿਟੀਕਲ ਉਹਦੇ ਵਿਊਜ਼ 100% ਡਿਫਰੈਂਟ ਹੋਣ ਉਹ ਇਸ ਤਰ੍ਹਾਂ ਦੀ ਕਿਸੇ ਅਰੈਸਟ ਨੂੰ ਕੋ ਜਸਟੀਫਾਈ ਨਹੀਂ ਕਰੇਗਾ ਪੰਜਾਬ ਦੇ ਸਮੂਹ ਨੈਟਿਟਿਜ਼ਨਸ ਨੂੰ ਸੋਸ਼ਲ ਮੀਡੀਆਜ਼ ਯੂਜ਼ਰਸ ਨੂੰ ਮੈਂ ਕਹੂੰਗਾ ਕਿ ਘਟੋ ਘਟ ਮੋਹਰੇ ਆਣ ਕੇ ਆਪਣੇ ਆਪਣੇ ਟਵਿੱਟਰ ਤੇ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਇੰਸਟਾਗ੍ਰam ਤੇ ਔਰ ਜਿਹੜਾ ਹੈ ਫੇਸਬੁੱਕ ਤੇ ਇਸ ਗੈਰ ਕਾਨੂੰਨੀ ਜਿਹੜੀ ਅਰੈਸਟ ਕੀਤੀ ਮਲਵਿੰਦਰ ਸਿੰਘ ਮਾਲੀ ਦੀ ਉਹਨੂੰ ਤੁਰੰਤ ਉਹਨੂੰ ਕੰਡੈਮ ਕੀਤਾ ਜਾਵੇ ਉਹਨੂੰ ਉਹਦੀ ਨੁਕਤਾਚੀਨੀ ਉਹਦੀ ਨਿਖੇਦੀ ਕੀਤੀ ਜਾਵੇ ਮੈਂ ਵੀ ਇਸ ਤੋਂ ਬਾਅਦ ਦੇਖਦਾ ਕਿ ਕਿਸ ਤਰ੍ਹਾਂ ਨਾਲ ਆਪਣੇ ਸਾਥੀਆਂ ਨਾਲ ਕਿਉਂਕਿ ਸਰ ਨਵਜੋਤ ਸਿੰਘ ਸਿੱਧੂ ਦੇ ਬੜੇ ਕਰੀਬੀ ਨੇ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲ ਹੋ ਜਾਏ ਡਾਕਟਰ ਗਾਂਧੀ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਦੇ ਕੁਛ ਅਗਰ ਕੋਈ ਪ੍ਰੋਗਰਾਮ ਉਲੀਕਣ ਕੋ ਉਹਦੇ ਲਈ ਹਾ ਦਾ ਨਾਰਾ ਮਾਰਨ ਤਾਂ ਮੈਂ ਜ਼ਰੂਰ ਉਹਦੇ ਵਿੱਚ ਸ਼ਾਮਲ ਹੋਵਾਂ ਕਿਉਂਕਿ ਸਾਡੇ ਅੱਜ ਧਰਨਾ ਹੈ ਭੁਲੱਤ ਸਾਰੇ ਸਟੇਟ ਵਿੱਚ ਕਾਂਗਰਸ ਪਾਰਟੀ ਨੇ ਧਰਨੇ ਰੱਖੇ ਨੇ ਮੈਂ ਉੱਧਰ ਪਹੁੰਚਣਾ ਸੀ ਇਸ ਕਰਕੇ ਉਸ ਤੋਂ ਬਾਅਦ ਬੇਲਾ ਹੋ ਕੇ ਮੈਂ ਨਾ ਸਾਰਿਆਂ ਦੇ ਨਾਲ ਹੀ ਪਹਿਲਾਂ ਵੀ ਚਰਚਾ ਕਰੂੰਗਾ ਪਰ ਮੇਰੀ ਫਿਰ ਇੱਕ ਵਾਰ ਪੰਜਾਬ ਦੇ ਹਾਕਮਾਂ ਨੂੰ ਔਰ ਦਿੱਲੀ ਦੇ ਜਿਹੜੇ ਹਾਕਮ ਨੇ ਜਿਹੜੇ ਰੋਜ਼ ਕਹਿੰਦੇ ਕਿ ਅਸੀਂ ਅਲੱਗ ਰਾਜਨੀਤੀ ਕਰਨੀ ਉਹਨਾਂ ਨੂੰ ਮੇਰੀ ਬੇਨਤੀ ਕਹਿ ਲੋ ਉਹਨਾਂ ਨੂੰ ਮੇਰਾ ਇੱਕ ਸੁਨੇਹਾ ਕਹਿ ਲੋ ਕਿ ਨਾ ਯਾਰ ਇੰਨਾ ਜ਼ੁਲਮ ਨਾ ਕਰੋ ਤੁਹਾਡਾ ਜ਼ੁਲਮ ਦਾ ਭਾਂਡਾ ਭਰਦਾ ਜਾਂਦਾ ਵਾ ਚਲੋ ਤੁਸੀਂ ਇੱਥੇ ਦਾ ਅਜਰਾਜ ਕਰਦੇ ਹੋ ਪੁਲਿਸ ਸਾਡੇ ਤੁਹਾਡੇ ਨਾਲ ਇਹਨਾਂ ਪੁਲਿਸ ਵਾਲਿਆਂ ਨੇ ਤੁਹਾਨੂੰ ਚੱਕਣਾ ਵਾ ਕਿਉਂਕਿ ਉਹ ਅਕਾਲਪੁਰਖ ਦੀ ਅਦਾਲਤ ਹੀ ਬੈਠੀ ਹੈ ਤੁਹਾਡੇ ਬੱਚਿਆਂ ਤੱਕ ਅਸਰ ਜਾਵੇਗਾ ਯਾਦ ਰੱਖਣਾ ਬੱਚਿਆਂ ਤੱਕ ਅਗਲੀ ਪੀੜ੍ਹੀ ਤੱਕ ਗਲਤ ਕੀਤੇ ਹੋਏ ਕੰਮਾਂ ਦਾ ਜਿਹੜਾ ਖਮਿਆਜ਼ਾ ਵਾ ਉਹ ਅਗਲੀ ਪੀੜ੍ਹੀ ਨੂੰ ਵੀ ਭੁਗਤਣਾ ਪੈਂਦਾ ਇਸੇ ਨੂੰ ਤਾਂ ਕਰਮਾਂ ਦੀ ਥਿਊਰੀ ਕਹਿੰਦੇ ਆ ਆਈ ਐਮ ਕਵਾਈਟ ਸ਼ੋਰ ਕਿ ਕੇਜਰੀਵਾਲ ਸਾਹਿਬ ਮਨੀਸ਼ 소ਡਿਆ ਸੰਜੇ ਸਿੰਘ ਜਿਹੜੇ ਆਪ ਜੀਲਾਂ ਘੱਟ ਕੇ ਆਏ ਨੇ ਇਹ ਕਰਮਾਂ ਵਿੱਚ ਤਾਂ ਵਿਸ਼ਵਾਸ ਕਰਦੇ ਹੋਣਗੇ ਨਾ ਕਰਮਾਂ ਦੀ ਕਰਮਾਂ ਦੀ ਥਿਊਰੀ ਵਿੱਚ ਤਾਂ ਵਿਸ਼ਵਾਸ ਕਰਦੇ ਹੋਗੇ ਕਿ ਜੋ ਤੁਸੀਂ ਕਿਸੇ ਨਾਲ ਕਰੋਗੇ ਉਹ ਤੁਹਾਡੇ ਨਾਲ ਅਲਟੀਮੇਟਲੀ ਬਾਉਂਡ ਆ ਹੋਣਾ ਹੀ ਹੋਣਾ ਵਾ ਜਦੋਂ ਅਸੀਂ ਪਹਿਲਾਂ ਕਹਿ ਆ ਕਿ ਜੋ ਬੀਜੋਗੇ ਉਹੀ ਵੱਢੋਗੇ ਸਾਨੂੰ ਸਾਰਿਆਂ ਨੂੰ ਪੰਜਾਬ ਵਿੱਚ ਗ੍ਰਿਫਤਾਰ ਕੀਤਾ ਹੁਣ ਸਾਰਿਆਂ ਨੇ ਸਾਡੇ ਨਾਲ ਵੱਧ ਚੀਜ਼ਾਂ ਘਟੀਆਂ ਉੱਤੇ ਤੇ ਜੇ ਆਪਾਂ ਹੁਣ ਵੀ ਨਹੀਂ ਸਿੱਖਾਂਗੇ ਤੇ ਮਲਵਿੰਦਰ ਸਿੰਘ ਮਾਲੀਵਾਰ ਕੇ ਬੰਦਿਆਂ ਨਾਲ ਸਿਰਫ ਬੋਲਣ ਦੇ ਉੱਤੇ ਆਪਾਂ ਪਰਚੇ ਦਰਜ ਕਰਕੇ ਉਹਨਾਂ ਨੂੰ ਚੱਕ ਕੇ ਲੈ ਜਾਾਂਗੇ ਤਾਂ ਮੈਂ ਸਮਝਦਾ ਫਿਰ ਤਾਂ ਚਲੋ ਰੱਬ ਰੱਖਾ ਸਾਡੀ ਸਟੇਟ ਦਾ ਅਸੀਂ ਤਾਂ ਪਹਿਲਾਂ ਵੀ ਲੜਦੇ ਸੀ ਪੰਜਾਬ ਦੇ ਲੋਕ ਨਾ ਵੀ ਲੜਾਂਗੇ ਇਦਾਂ ਆਪਣੀ ਆਵਾਜ਼ ਬੰਦ ਕਰਨ ਵਾਲੇ ਲੋਕਾਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਬਹਾਦਰ ਪੰਜਾਬੀ ਸੋ ਅਗਰ ਹੋ ਸਕੇ ਪੰਜਾਬ ਸਰਕਾਰ ਆਵਾਜ਼ ਸੁਣਦੀ ਤੇ ਇਹਨੂੰ